ਝੁੱਗੀ ਵਿੱਚ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਸਾਹਮਣੇ ਸੁਰਜੀਤ ਸਿੰਘ ਉਰਫ ਬੰਟੀ, 2016 ਵਿੱਚ ਉਸ ਦਾ ਦੁਨੀਆ ਤੋਂ ਚਲੇ ਜਾਂਦਾ ਵਾ ਅਤੇ ਉਸ ਤੋਂ ਬਾਅਦ ਇਹ ਮਾਂ ਦਾ ਅੱਖਾਂ ਦਾ ਦਰਦ।
ਰੋਟੀ ਕੱਪੜਾ ਵੀ ਚੰਗਾ ਦਿੰਦਾ ਸੀ। ਉਦੋਂ ਡੈਡੀ ਉਹਦਾ ਪੂਰਾ ਹੋ ਗਿਆ ਸੀ, ਬਹੁਤ ਹੀ ਮੈਨੂੰ ਚੰਗਾ ਰੱਖਦਾ ਸੀਗਾ। ਮੈਂ ਹੁਣ ਕੁਛ ਨਹੀਂ ਕਹਿ ਸਕਦੀ ਹੈਗੀ, ਮੇਰੇ ਹਾਲਤ ਮਾੜੇ, ਮੇਰਾ ਬੱਚਾ ਹੈਗਾ 10 ਗਿਆ। ਮੈਨੂੰ ਉਹ ਚੇਤੇ ਆਉਂਦੀਆਂ ਗੱਲਾਂ ਵੀ ਮੇਰਾ ਪੁੱਤ ਹੁਣ ਮੇਰਾ ਹਾਲ ਦੇਖ ਕੇ ਜਿਹਦਾ ਮੈਂ ਦੇਖਦਾ ਵੀ ਮੈਂ ਪਾਗਲ ਹੋ ਗਈ ਆ। ਪਤਾ ਨਹੀਂ ਲੱਗਾ ਹੈਗਾ ਵੀ ਕਿਹਨੇ ਮਾਰ ਦਿੱਤਾ ਆ। ਪੁਲਿਸ ਪਲਸ ਕੋਲ ਜਾਂਦੀ ਰਹੀ ਤਾਂ ਉਹਨਾਂ ਨੇ ਕੋਈ ਮੈਨੂੰ ਹੱਲ ਦਿੱਤਾ ਹੀ ਨਹੀਂ ਹੈਗਾ ਵੀ ਇੱਦਾਂ ਮਾਰ ਕੇ ਸੁੱਟ ਦਿੱਤਾ ਮੇਰਾ ਪੁੱਤ। ਮੈਨੂੰ 2 ਵਜੇ ਪਤਾ ਲੱਗਿਆ ਦਿਨ ਦੇ, ਰਾਤ ਅਸੀਂ ਲੱਭਦੇ ਰਹੇ, ਰਿਸ਼ਤੇਦਾਰਾਂ ਦੇ ਫੋਨ ਕਰਦੇ ਰਹੇ ਆ ਵੀ ਕਿਤੇ ਚਲੇ ਗਿਆ ਹੋਣਾ, ਵੀ ਹਨੇਰਾ ਹੋ ਗਿਆ, ਰਹਿੰਦਾ ਨਹੀਂ ਕਦੀ ਵੀ ਹੈਗਾ ਕਿਤੇ ਵੀ।
ਮੈਂ ਇਹ ਅਪੀਲ ਕਰਦਾ ਕਿ ਅਸੀਂ ਸਾਰੇ ਲੋਕਾਂ ਦੇ ਦੁੱਖ ਦੂਰ ਨਹੀਂ ਕਰ ਸਕਦੇ, ਪਰ ਜੇਕਰ ਅਸੀਂ ਸਾਰੇ ਰਲ ਕੇ ਇਹ ਪ੍ਰਣ ਲਈਏ, ਫਿਰ ਅਸੀਂ ਇੱਕ ਇੱਕ ਪਰਿਵਾਰ ਨੂੰ ਜ਼ਰੂਰ ਕਿਤੇ ਨਾ ਕਿਤੇ ਰਾਹਤ ਜਿਹੜੀ ਉਹ ਪਹੁੰਚਾ ਸਕਦੇ ਹਾਂ। ਸੋ ਇਹ ਮਾਤਾ ਦੇ ਹਾਲਾਤ ਵੇਖੋ ਕਿੱਦਾਂ ਦੇ ਆ ਕਿ ਨਰਕ ਤੇ ਸਵਰਗ ਆ, ਪਰ ਇਹ ਜੀਂਦੇ ਜੀ ਨਰਕ ਭੋਗ ਰਹੀ ਆ। ਕਿ ਇਹੋ ਜਿਹੀ ਜਿਹੜੀ ਬਜ਼ੁਰਗ ਮਾਤਾ ਜਿਹਦਾ ਸਰਵਣ ਪੁੱਤ ਜੇਕਰ ਉਹ ਜਿੰਦਾ ਹੁੰਦਾ ਤੇ ਇਦਾਂ ਦੇ ਹਾਲਾਤ ਨਾ ਹੁੰਦੇ। ਤੇ ਮਾਤਾ ਹੁਣ ਰੋਂਦੀ ਰੋਂਦੀ ਦੱਸ ਰਹੀ ਸੀ ਕਿ ਮੇਰਾ ਜਿਹੜਾ ਪੁੱਤ ਆ, ਉਹਦੇ ਇਹ ਲਫ਼ਜ਼ ਸੀ ਕਿ ਮਾਂ, ਤੂੰ ਵਧੀਆ ਕੱਪੜੇ ਪਾਉਣੇ, ਵਧੀਆ ਖਾਣਾ ਖਾਣਾ, ਮੇਰੇ ਹੁੰਦਿਆਂ ਤੂੰ ਚਿੰਤਾ ਨਹੀਂ ਕਰਨੀ, ਕਿਉਂਕਿ ਇਸ ਮਾਤਾ ਦਾ ਜਿਹੜਾ ਪਤੀ ਆ, ਉਹ ਵੀ ਬਹੁਤ ਸਾਲ ਪਹਿਲਾਂ ਗੁਜ਼ਰ ਚੁੱਕਾ। ਉਸ ਤੋਂ ਬਾਅਦ ਫਿਰ ਵੱਡਾ ਦੁੱਖ ਕਿ ਇਕਲੌਤਾ ਪੁੱਤ, ਉਹ ਵੀ ਦੁਨੀਆ ਤੋਂ ਅੱਜ ਤੋਂ 9 ਸਾਲ ਪਹਿਲਾਂ ਜਿਹੜਾ ਉਹ ਚਲਾ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ RPD24 channel ਦੇ ਨਾਲ। ਤਸਵੀਰਾਂ ਤੁਹਾਨੂੰ ਵਿਖਾਵਾਂਗੇ ਅੱਜ ਅੰਮ੍ਰਿਤਸਰ ਦੇ ਬਿਆਸ ਦੇ ਨੇੜੇ ਪੁਲ ਦੀਆਂ, ਜਿੱਥੇ ਕਿ ਇੱਕ ਮਾਂ ਗੁਰਮੀਤ ਕੌਰ ਨਾਂ ਦੀ ਆਪਣੇ ਪੁੱਤ ਸੁਰਜੀਤ ਸਿੰਘ ਬੰਟੀ ਦੀ ਹੱਥ 'ਚ ਫੋਟੋ ਫੜ ਕੇ ਉਹਨੂੰ ਯਾਦ ਕਰ ਰਹੀ ਹੈ, ਕਿਉਂਕਿ ਘਰ ਦੇ ਹਾਲਾਤ ਬੜੇ ਮਾੜੇ ਨੇ। ਮਾਂ ਦਾ ਦਰਦ ਨਹੀਂ ਦੇਖਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਲਗਾਤਾਰ ਉਸ ਘਰ ਦੀਆਂ। ਬੜੇ ਚਾਵਾਂ ਨਾਲ ਘਰ ਬਣਾਇਆ ਸੀ, ਪਰ ਅੱਜ ਘਰ ਵੇਖ ਲਓ ਕੀ ਆ, ਢਹਿ ਢੇਰੀ ਹੋ ਗਿਆ ਵਾ। ਤਰੇੜਾਂ ਥਾਂ ਥਾਂ ਤੋਂ ਆਈਆਂ ਨੇ ਤੇ ਮਾਂ ਇਸ ਝੁੱਗੀ ਵਿੱਚ ਰਹਿਣ ਵਾਸਤੇ ਮਜਬੂਰ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ, ਝੁੱਗੀ ਵਿੱਚ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਸਾਹਮਣੇ ਸੁਰਜੀਤ ਸਿੰਘ ਉਰਫ ਬੰਟੀ, 2016 ਵਿੱਚ ਉਸ ਦਾ ਦੁਨੀਆ ਤੋਂ ਚਲੇ ਜਾਂਦਾ ਵਾ ਅਤੇ ਉਸ ਤੋਂ ਬਾਅਦ ਇਹ ਮਾਂ ਦਾ ਅੱਖਾਂ ਦਾ ਦਰਦ ਤੁਸੀਂ ਦੇਖ ਸਕਦੇ ਹੋ ਕੀ ਨੇ। ਮਾਂ ਦੇ ਹੰਝੂ ਨਹੀਂ ਦੇਖੇ ਜਾਂਦੇ। ਮਾਂ ਰੋ ਰੋ ਕੇ ਆਪਣੇ ਪੁੱਤ ਨੂੰ ਯਾਦ ਕਰ ਰਹੀ ਆ, ਕਿਉਂਕਿ ਜਿਹਦਾ ਮਾਂ ਦਾ ਜਵਾਨ ਪੁੱਤ ਚਲ ਜਾਵੇ, ਉਸ ਮਾਂ ਤੇ ਕੀ ਬੀਤਦੀ ਆ। ਰੱਬਾ, ਐਡਾ ਵੱਡਾ ਧੱਕਾ ਕਰ ਦਿੱਤਾ ਈ ਪਰਿਵਾਰ ਦੇ ਨਾਲ, ਇਹ ਦਰਦ ਨਹੀਂ ਦੇਖਿਆ ਜਾ ਰਿਹਾ। ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਮਾਂ ਅੱਜ ਵੀ ਆਪਣੇ ਪੁੱਤ ਨੂੰ ਯਾਦ ਕਰਕੇ ਆਪਣੇ ਪੁੱਤ ਦੀ ਫੋਟੋ ਜ਼ਰੂਰ ਸਾਫ਼ ਕਰ ਰਹੀ ਆ ਚੁੰਨੀ ਦੇ ਨਾਲ ਅਤੇ ਪੁੱਤ ਨੂੰ ਯਾਦ ਵੀ ਕਰ ਰਹੀ ਆ। ਹਾਲਾਤ ਵੇਖ ਲਓ ਕੀ ਨੇ। ਬੜਾ ਵੱਡਾ ਧੱਕਾ ਲੱਗ ਜਾਂਦਾ ਜਦੋਂ ਇੱਕ ਮਾਂ ਦਾ ਪੁੱਤ ਚਲ ਜਾਵੇ। ਹਾਲਾਤ ਇਸ ਤਰ੍ਹਾਂ ਦੇ ਨੇ। ਗੱਲਬਾਤ ਵੀ ਜ਼ਰੂਰ ਕਰਾਂਗੇ ਮਾਤਾ ਗੁਰਮੀਤ ਕੌਰ ਦੇ ਨਾਲ। ਮਾਤਾ ਜੀ, ਪੁੱਤ ਦੀ ਅੱਜ ਫੋਟੋ ਫੜੀ ਆ, ਪੁੱਤ ਕਿੰਨਾ ਕੁ ਯਾਦ ਆਉਂਦਿਆ? ਹੋਇਆ ਕੀ ਸੀ ਪੁੱਤ ਨੂੰ ਇਹ?
ਬਹੁਤ ਯਾਦ ਆਉਂਦਾ ਜੀ। ਇੱਦਾਂ ਹੀ ਕੰਮ ਕਾਰ ਤੇ ਗਿਆ ਸੀਗਾ ਬਾਹਰ ਤੇ ਉੱਥੇ ਕਿਸੇ ਨੇ ਬਾਹਰ ਹੀ ਮਾਰ ਦਿੱਤਾ। ਵੀ ਪਤਾ ਨਹੀਂ ਲੱਗਾ ਹੈਗਾ ਵੀ ਕਿਹਨੇ ਮਾਰ ਦਿੱਤਾ ਆ। ਪੁਲਿਸ ਪਲਸ ਕੋਲ ਜਾਂਦੀ ਰਹੀ ਤਾਂ ਉਹਨਾਂ ਨੇ ਕੋਈ ਮੈਨੂੰ ਹੱਲ ਦਿੱਤਾ ਹੀ ਨਹੀਂ ਹੈਗਾ ਵੀ ਇੱਦਾਂ ਮਾਰ ਕੇ ਸੁੱਟ ਦਿੱਤਾ ਮੇਰਾ ਪੁੱਤ। ਮੈਨੂੰ 2 ਵਜੇ ਪਤਾ ਲੱਗਿਆ ਦਿਨ ਦੇ, ਰਾਤ ਅਸੀਂ ਲੱਭਦੇ ਰਹੇ, ਰਿਸ਼ਤੇਦਾਰਾਂ ਦੇ ਫੋਨ ਕਰਦੇ ਰਹੇ ਆ ਵੀ ਕਿਤੇ ਚਲੇ ਗਿਆ ਹੋਣਾ, ਵੀ ਹਨੇਰਾ ਹੋ ਗਿਆ, ਰਹਿੰਦਾ ਨਹੀਂ ਕਦੀ ਵੀ ਹੈਗਾ ਕਿਤੇ ਵੀ। ਤੇ ਫੋਨ ਫਾਨ ਕਰਕੇ ਤੇ ਅਸੀਂ ਹਟ ਗਏ ਸੀ ਕਿ ਚੱਲ ਅੱਛਾ ਕਿਤੇ ਯਾਰ ਦੋਸਤ ਕੋਲ ਕਿਤੇ ਦਾਰੂ ਦੂਰੂ ਪੀ ਕੇ ਬਹਿ ਗਿਆ ਹੋਊਗਾ, ਇਹੋ ਜਿਹੀ ਗੱਲ ਕਰਦੇ ਰਹੇ ਵੀ ਸ਼ਰਾਬ ਤਾਂ ਇਹ ਪੀਂਦਾ ਨਹੀਂ ਸੀ ਹੈਗਾ, ਤੇ ਚੱਲ ਕਿਤੇ ਰਹਿ ਗਿਆ ਹੋਊਗਾ।
ਤੁਹਾਨੂੰ ਕਦੋਂ ਫੋਨ ਆਉਂਦਾ ਵੀ ਤੁਹਾਡਾ ਪੁੱਤ ਦੁਨੀਆ ਤੇ ਨਹੀਂ ਆ ਜਾਂ ਇੱਥੇ ਉਹਦੀ ਲਾਸ਼ ਮਿਲੀ ਆ? ਤੁਹਾਨੂੰ ਕਦੋਂ ਪਤਾ ਲੱਗਾ ਤੇ ਫਿਰ ਉਸ ਮਾਂ ਤੇ ਕੀ ਬੀਤਦੀ ਆ?
ਸਾਨੂੰ ਜੀ ਪਤਾ ਲੱਗਿਆ ਇੱਦਾਂ ਕੋਈ ਵੀ ਇਹਦਾ ਯਾਰ ਦੋਸਤ ਸੀ, ਉਹ ਜਦੋਂ ਦੇਖਣ ਡਈ ਸੀ ਦੁਨੀਆ ਤੇ ਉਹਨਾਂ ਨੇ ਪਛਾਣ ਲਿਆ। ਉਹ ਕਹਿਣ ਲੱਗੇ ਵੀ ਫੇਰੂਮਾਨ ਦੇ ਰਹਿਣ ਵਾਲਾ ਮੁੰਡਾ ਆ ਇਹ, ਤੇ ਅਸੀਂ ਦੇਖਿਆ ਉੱਥੇ। ਤੇ ਉਹ ਕਹਿਣ ਲੱਗੇ ਵੀ ਜੇ ਫੇਰੂਮਾਨ ਦਾ ਫਿਰ ਤੁਸੀਂ ਹੈਗਾ ਕੋਈ ਇਹਨਾਂ ਦਾ ਫੋਨ ਨੰਬਰ? ਸਾਡੇ ਕੋਲ ਮੁੰਡੇ ਕੋਲ ਨਾ ਮੈਂਬਰ ਦਾ ਫੋਨ ਹੈਗਾ ਸੀਗਾ ਤੇ ਮੈਂਬਰ ਕੋਲ ਕਰ ਦਿੱਤੀ ਗੱਲ ਤੇ ਉਹ ਮੈਂਬਰ ਨੇ ਫਿਰ ਸਾਨੂੰ ਦੱਸ ਦਿੱਤਾ ਵੀ ਉੱਥੇ ਤਾਂ ਮੁੰਡਾ ਇੱਦਾਂ ਕਰਕੇ ਪਈ ਉਹਦੀ ਲਾਸ਼ ਮੁੰਡੇ ਦੀ ਮਾਰ ਕੇ ਸੁੱਟ ਦਿੱਤਾ ਤੇ ਸਾਰੇ ਲਾ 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 ਹੋ ਗਈ ਪਿੰਡ ਦੇ ਵਿੱਚ। ਫਿਰ ਸਾਨੂੰ ਕੋਈ ਧਰਤੀ ਵੇਲ ਨਾ ਦਵੇ, ਅਸੀਂ ਕੀ ਦੱਸੀਏ ਤੁਹਾਨੂੰ। ਹਾਂਜੀ, ਤੇ ਫਿਰ ਪਤਾ ਲੱਗਿਆ ਤੇ ਫਿਰ ਮੁੜ ਕੇ ਸਾਡਾ ਪਰਿਵਾਰ ਜਿਹੜਾ ਉਹ ਇਕੱਠਾ ਹੋ ਕੇ ਗਿਆ।
ਮੈਨੂੰ ਇਹ ਵੀ ਬੰਟੀ ਕੰਮ ਕੀ ਕਰਦਾ ਸੀ, ਕਿਸ ਤਰ੍ਹਾਂ ਘਰ-ਬਾਰ ਚਲਾਉਂਦਾ ਸੀ? ਜਦੋਂ ਬੰਟੀ ਕਮਾਉਂਦਾ ਸੀ, ਘਰ ਕਿੰਨਾ ਖੁਸ਼ਹਾਲ ਸੀ ਤੁਹਾਡਾ?
ਬਹੁਤ ਹੀ ਵਧੀਆ ਸੀ ਜੀ ਘਰ, ਚੱਦਰਾਂ ਖੇਸਾਂ ਦਾ ਕੰਮ ਕਰਦਾ ਸੀ ਮੇਰਾ ਮੁੰਡਾ। ਤੁਹਾਨੂੰ ਕੀ ਦੱਸਾਂ ਵੀ ਕੁੱਤੇ ਵੀ ਉਹਨੇ ਰੱਖੇ ਸੀਗੇ ਤੇ ਉਹ ਕੁੱਤਿਆਂ ਦੇ ਬੱਚੇ ਇੱਦਾਂ ਪਾਲ ਪਾਲ ਕੇ ਤੇ ਵੇਚ ਵੀ ਦਿੰਦਾ ਹੁੰਦਾ ਸੀਗਾ ਤੇ ਬਹੁਤ ਹੀ ਵਧੀਆ ਕੰਮ ਕਰਦਾ ਸੀ। ਖਾਣਾ ਵੀ ਸਾਡਾ ਚੰਗਾ ਸੀਗਾ, ਰੋਟੀ ਕੱਪੜਾ ਵੀ ਚੰਗਾ ਦਿੰਦਾ ਸੀ। ਉਦੋਂ ਡੈਡੀ ਉਹਦਾ ਪੂਰਾ ਹੋ ਗਿਆ ਸੀ, ਬਹੁਤ ਹੀ ਮੈਨੂੰ ਚੰਗਾ ਰੱਖਦਾ ਸੀਗਾ। ਮੈਂ ਹੁਣ ਕੁਛ ਨਹੀਂ ਕਹਿ ਸਕਦੀ ਹੈਗੀ, ਮੇਰੇ ਹਾਲਤ ਮਾੜੇ, ਮੇਰਾ ਬੱਚਾ ਹੈਗਾ ਦੱਸ ਗਿਆ।
ਬਿਲਕੁਲ, ਤੁਸੀਂ ਦੇਖਿਆ ਜਦੋਂ ਪੁੱਤ ਦੀ ਗੱਲ ਆਉਂਦੀ ਆ ਤੇ ਮਾਂ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਆ। ਹਾਲਾਤ ਵੇਖ ਲਓ ਕੀ ਨੇ, ਨਹੀਂ ਦੇਖਿਆ ਜਾਂਦਾ ਇਸ ਮਾਂ ਦਾ ਦਰਦ। ਜੇਕਰ ਅੱਜ ਬੰਟੀ ਹੁੰਦਾ ਤੇ ਸ਼ਾਇਦ ਆਪਣੀ ਮਾਂ ਨੂੰ ਇਸ ਤਰ੍ਹਾਂ ਦਰਦ ਨਾ ਦਿੰਦਾ, ਕਿਉਂਕਿ ਬੜਾ ਸੋਹਣਾ ਪਰਿਵਾਰ ਜਿਹੜਾ ਬਤੀਤ ਕਰ ਰਿਹਾ ਸੀ ਜ਼ਿੰਦਗੀ। ਕੀ ਲੱਗਦਾ ਸੀ ਜੇਕਰ ਪੁੱਤ ਹੁੰਦਾ ਤੇ ਅੱਜ ਇਹ ਦਿਨ ਵੇਖਣੇ ਪੈਣੇ ਸੀ?
ਨਹੀਂ ਜੀ, ਮੈਨੂੰ ਨਹੀਂ ਇਹ ਦਿਨ ਦੇਖਣੇ ਪੈਂਦੇ। ਮੇਰਾ ਪੁੱਤ ਹੁੰਦਾ, ਮੈਨੂੰ ਮੈਂ ਗੱਲ ਗੱਲ ਤੇ ਚੇਤਾ ਹੁੰਦਾ ਆ, ਰਾਤ ਦਿਨ ਸਭ ਚੇਤਾ ਆਉਂਦਾ ਮੈਨੂੰ ਤੇ ਬਸ ਮੈਂ ਤਾਂ ਪਾਗਲ ਹੋਈ ਬੈਠੀ ਆ, ਕੀ ਦੱਸਾਂ। ਨਾਲੇ ਲੱਤਾਂ ਵੀ ਤੁਰਦੀਆਂ ਹੈਗੀਆਂ ਮੇਰੀਆਂ, ਮੇਰਾ ਸੜਕ ਲੰਘਣ ਲੱਗੀ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਬਸ ਏਦਾਂ ਮਾੜਾ ਮੋਟਾ ਦਵਾਈਆਂ ਦਵੂਈਆਂ ਖਾ ਕੇ ਤੁਰਦੀ
ਅੱਜ ਅਸੀਂ ਦੇਖਿਆ ਤੁਸੀਂ ਪਾਟੇ ਕੱਪੜੇ ਪਾ ਕੇ ਜ਼ਿੰਦਗੀ ਬਤੀਤ ਕਰ ਰਹੇ ਹੋ। ਜਦੋਂ ਪੁੱਤ ਹੁੰਦਾ ਸੀ ਉਦੋਂ ਕੀ ਹਾਲਾਤ ਸੀ ਤੁਹਾਡੇ?
ਮੇਰਾ ਬੱਚੇ ਨੇ ਕਦੀ ਨਹੀਂ ਮੈਨੂੰ ਕੋਈ ਮਾੜਾ ਕੱਪੜਾ ਨਹੀਂ ਪਾਉਣ ਦਿੱਤਾ ਹੈਗਾ। ਮੈਨੂੰ ਕਹਿਣ ਲੱਗਾ, "ਮੰਮੀ, ਆਹ ਲੈ ਫੜ ਪੈਸੇ ਤੇ ਜਾ ਕੇ ਸੂਟ ਲੈ ਆਪਣੇ ਪਸੰਦ ਦਾ।" ਤੇ ਮੈਂ ਫਿਰ ਚੁੰਨੀ ਲਿਆਉਣੀ, ਸੂਟ ਲਿਆਉਣਾ। ਹਾਂ, ਮੇਰੇ ਬੱਚੇ ਨੇ ਕਹਿਣਾ, "ਆਹ ਚੰਗਾ ਲੱਗਦਾ, ਵਧੀਆ ਲੱਗਦਾ ਆ।" ਮੈਨੂੰ ਉਹ ਚੇਤੇ ਆਉਂਦੀਆਂ ਗੱਲਾਂ ਵੀ ਮੇਰਾ ਪੁੱਤ ਹੁਣ ਮੇਰਾ ਹਾਲ ਦੇਖ ਕੇ ਜਿੱਦਾਂ ਮੈਂ ਦੇਖਦਾ ਵੀ ਮੈਂ ਪਾਗਲ ਹੋ ਗਈ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ, ਅੱਜ ਵੀ ਆਪਣੇ ਪੁੱਤ ਨੂੰ ਯਾਦ ਕਰ ਕਰਕੇ ਮਾਂ ਰੋ ਰਹੀ ਆ ਵੀ ਮੇਰੇ ਪੁੱਤ ਨੇ ਕਦੀ ਮੈਨੂੰ ਪਾਟਾ ਕੱਪੜਾ ਨਹੀਂ ਸੀ ਪਾਉਣ ਦਿੱਤਾ, ਹਮੇਸ਼ਾ ਰਾਣੀਆਂ ਵਾਂਗੂ ਰੱਖਿਆ ਸੀ ਆਪਣੀ ਮਾਂ ਨੂੰ, ਹਮੇਸ਼ਾ ਸਰਵਣ ਪੁੱਤ ਬਣ ਕੇ ਕੰਮ ਕਰਦਾ ਸੀ। ਪਰ ਜਦੋਂ ਦਾ ਪੁੱਤ ਚਲ ਗਿਆ 2016 ਦਾ, ਅੱਜ 9 ਸਾਲ ਹੋ ਗਏ ਨੇ। ਕੀ ਲੱਗਦਾ ਨਹੀਂ ਆ 9 ਸਾਲ ਹੋ ਗਏ ਨੇ, ਐਂ ਲੱਗਦਾ ਜਿਵੇਂ ਅੱਜ ਵੀ ਬੰਟੀ ਆ ਰਿਹਾ ਵਾ, ਅੱਜ ਵੀ ਸਮਾਂ ਨੇੜੇ ਨੇੜੇ ਹੀ ਹੈ ਜੇ?
ਨਹੀਂ ਜੀ, ਮੈਨੂੰ ਇਹੋ ਜਿਹਾ ਖਿਆਲ ਹੀ ਨਹੀਂ ਹੈਗਾ ਵੀ ਮੇਰਾ ਬੱਚਾ ਇੱਦਾਂ ਮੈਨੂੰ ਦੇਖਦਾ ਨਹੀਂ। ਜਦੋਂ ਮੁੰਡੇ ਦੇਖਦੀ ਮੈਂ, ਮੇਰੇ ਘੇਰ ਪੈਂਦੀ ਵੀ ਹਾਂ, ਇਹਨਾਂ ਦੇ ਨਾਲ ਤੁਰਿਆ ਫਿਰਦਾ ਹੁੰਦਾ ਸੀ, ਇਹਨਾਂ ਦੇ ਨਾਲ ਤੁਰਿਆ ਫਿਰਦਾ ਸੀ। ਜੱਗ ਦਾ ਰਹਿਣ ਬੱਚੇ ਸਭ ਦੇ ਤੰਦਰੁਸਤ, ਪਰ ਮੈਨੂੰ ਉਹਨਾਂ ਦਾ ਖਿਆਲ ਆਉਂਦਾ ਆ ਵੀ ਮੇਰਾ ਪੁੱਤ ਇਹਨਾਂ ਨਾਲ ਤੁਰਿਆ ਫਿਰਦਾ ਹੁੰਦਾ ਸੀ, ਇਹਨਾਂ ਦੇ ਨਾਲ ਤੁਰਿਆ ਫਿਰਦਾ ਹੁੰਦਾ ਸੀ। ਬਸ ਇਹੋ ਮੈਂ ਇੱਦਾਂ ਝੂਰਦੀ ਰਹਿੰਦੀ ਆ। ਉਹਦਾ ਪੁੱਤ ਕਹਿ ਦਿੰਦਾ ਆ ਵੀ ਮੰਮੀ, ਮੇਰਾ ਡੈਡੀ ਆਊਗਾ? ਮੈਂ ਕਿਹਾ, ਭਰਾ ਚੁੱਪ ਕਰਕੇ, ਤੇ ਉਹਨੇ ਕਿੱਥੋਂ ਆਉਣਾ ਆ?
ਤੇ ਮੈਨੂੰ ਇਹ ਦੱਸੋ ਵੀ ਸੁਰਜੀਤ ਸਿੰਘ ਬੰਟੀ ਦੀ ਘਰਵਾਲੀ ਕਿੱਥੇ ਗਈ, ਧਰਮ ਪਤਨੀ, ਉਹ ਕਿੱਥੇ ਆ?
ਨਹੀਂ ਜੀ, ਉਹ ਤਾਂ ਇੱਦਾਂ ਹੀ ਆ ਵੀ ਪਤਾ ਨਹੀਂ ਕਿੱਥੇ ਰਹਿ ਰਹੀ ਆ, ਕਿੱਥੇ ਨਹੀਂ ਰਹਿ ਰਹੀ ਆ, ਸਾਡੇ ਕੋਲ ਨਹੀਂ ਆਉਂਦੀ ਹੈਗੀ।
ਮੌਤ ਤੋਂ ਬਾਅਦ ਚਲੇ ਗਈ ਘਰੋਂ?
ਹਾਂਜੀ, ਚਲੇ ਗਈ ਆ। ਤੇ ਮੈਨੂੰ ਮੁੰਡਾ ਦੇ ਗਈ ਸੀਗੀ, ਉਹ ਕਹਿਣ ਲੱਗੀ ਸੀ ਤੁਸੀਂ ਪੜ੍ਹਾ ਲਈ ਲਿਖਾ ਲਈ, ਆਪਣੇ ਪੇਕੇ ਘਰ ਉਹਦੇ ਪੜ੍ਹਨ ਦਿਆ ਸੀਗਾ। ਤੇ ਉਹ ਚੰਗੇ ਬਹੁਤ ਬੰਦੇ ਹੈਗੇ ਆ, ਤੇ ਉਹਨਾਂ ਨੇ ਕਿਹਾ ਸੀ ਵੀ ਆਪਣੇ ਕੋਲ ਪੜ੍ਹਾ ਲਾ, ਸਾਡੇ ਕੋਲ ਵੀ ਆਉਂਦਾ ਰਵੇ, ਤੇਰੇ ਕੋਲ ਵੀ ਜਾਂਦਾ ਰਵੇ। ਤੇ ਉਹ ਵਿਚਾਰੇ ਬਹੁਤ ਚੰਗੇ, ਸਾਡੇ ਇੱਥੇ ਨੇੜੇ ਹੀ ਆ ਨਾ, ਉਹਨਾਂ ਨੇ ਸਾਡੇ ਨਾਲ ਮਾੜੀ ਚੰਗੀ ਕੋਈ ਨਹੀਂ ਕਹੀ ਹੈਗੀ ਸਾਨੂੰ ਕਦੀ ਵੀ ਗੱਲ ਉਹਨਾਂ ਨੇ।
ਪਰ ਕੀ ਲੱਗਦਾ ਕੀ ਆ, ਇੱਕ ਬੰਨੇ ਜਵਾਨ ਪੁੱਤ ਚਲੇ ਜਾਂਦਾ, ਉਸ ਤੋਂ ਬਾਅਦ ਤੁਹਾਡੇ ਪਤੀ ਦੀ ਮੌਤ ਹੋ ਜਾਂਦੀ ਆ, ਦੋਵੇਂ ਘਰ 'ਚ ਕਮਾਉਂਦੇ ਮਰਦ ਸੀ, ਦੋਵੇਂ ਦੁਨੀਆ ਚਲੇ ਜਾਂਦੇ ਨੇ। ਅੱਜ ਘਰ 'ਚ ਕੋਈ ਮਰਦ ਨਹੀਂ ਰਿਹਾ, ਤੁਸੀਂ ਇਕੱਲਿਆਂ ਰਹਿੰਦੇ ਹੋ, ਘਰ ਕਿੰਨਾ ਕੁ ਖਾਣ ਨੂੰ ਪੈਂਦਾ ਤੁਹਾਨੂੰ?
ਨਹੀਂ ਜੀ, ਬਹੁਤ ਮੇਰਾ ਬੁਰਾ ਹਾਲ ਆ। ਮੈਂ ਚਾਹ ਤੋਂ ਵੀ ਬੈਠੀ ਰਹਿੰਦੀ ਕਿਸੇ ਮੌਕੇ, ਰੋਟੀ ਤੋਂ ਵੀ ਬੈਠੀ ਰਹਿੰਦੀ ਹਾਂ, ਜੇ ਮੇਰੇ ਕੋਲ ਨਾ ਖਰਚਾ ਹੋਵੇ। ਮੈਂ ਕਿਹਨੂੰ ਦੱਸਾਂ ਆਪਣੀ ਗੱਲ?
ਬਿਲਕੁਲ, ਤੁਸੀਂ ਦੇਖਿਆ ਗੱਲ ਗੱਲ ਤੇ ਜਿਹੜੀ ਆ ਮਾਂ ਰੋ ਪੈਂਦੀ ਆ, ਇੰਨਾ ਕੁ ਦਰਦ ਹੁੰਦਾ। ਪਤੀ ਵੀ ਚਲ ਗਿਆ ਦੁਨੀਆ ਤੋਂ, ਘਰ ਵਾਲੇ ਦੀ ਮੌਤ ਹੋ ਜਾਂਦੀ ਆ, ਜਵਾਨ ਪੁੱਤ ਵੀ ਚਲ ਜਾਂਦਾ ਤੇ ਮਾਂ ਨੂੰ ਦੁੱਖਾਂ ਦਾ ਪਹਾੜ ਟੁੱਟ ਜਾਂਦਾ। ਤੁਸੀਂ ਦੇਖ ਸਕਦੇ ਹੋ, ਜਦੋਂ ਘਰ ਵਿੱਚ ਕਮਾਉਣ ਵਾਲਾ ਕੋਈ ਨਾ ਰਵੇ ਤੇ ਉਸ ਮਾਂ ਦਾ ਕੀ ਬੀਤਦੀ ਆ, ਉਸ ਪਤਨੀ ਤੇ ਕੀ ਬੀਤਦੀ ਆ।
ਕਿਸੇ ਟਾਈਮ ਚਾਹ ਤੋਂ ਵੀ ਬੈਠੀ ਰਹਿੰਦੀ ਆ, ਰੋਟੀ ਤੋਂ ਵੀ ਬੈਠੀ ਰਹਿੰਦੀ ਆ। ਮੇਰੇ ਕੋਲ ਪੈਸਾ ਨਹੀਂ ਹੁੰਦਾ ਤੇ ਮੈਂ ਦੇਖਦੀ ਵੀ ਮੇਰੇ ਕੋਲ ਪੈਸੇ ਹੋਣਗੇ ਤੇ ਮੈਂ ਕਿਸੇ ਨੂੰ ਦੇ ਕੇ ਤੇ ਰੋਟੀ ਮੰਗਾ ਸਕਦੀ, ਚਾਹ ਮੰਗਾ ਸਕਦੀ। ਬੈਠੀ ਰਹਿੰਦੀ ਇੱਥੇ ਭੁੱਖੀ ਤਿਹਾਈ। ਮਾਲਕ ਨੂੰ ਪਤਾ, ਪਰਮਾਤਮਾ ਨੂੰ, ਤੇ ਜਾਂ ਮੈਨੂੰ ਪਤਾ ਇਸ ਗੱਲ ਦਾ।
ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਹੋ ਫਿਰ? ਕਿੱਥੋਂ ਆਮਦਨ, ਕਿ ਖਰਚਾ ਕਿੱਥੋਂ ਆਉਂਦਾ ਤੁਹਾਡੇ ਕੋਲ?
ਨਹੀਂ ਜੀ, ਪਿਲਸਣ ਹੀ ਮਿਲਦੀ ਹੈ 1500, ਬਸ ਉਹੀ, ਬਸ ਉਹਦੇ ਤੋਂ ਗੁਜ਼ਾਰਾ ਕਰਦੀ ਹਾਂ। ਵਿਚਾਰੀਆਂ ਕੁੜੀਆਂ ਆਪਣੀ ਆਪਣੀ ਜਗ੍ਹਾ, ਉਹਨਾਂ ਕੋਲ ਕਿੱਦਾਂ ਮੰਗਿਆ ਕਰਾਂ ਪੈਸਾ? ਤਾਂ ਵਿਚਾਰੀਆਂ ਕਹਿੰਦੇ ਸਾਡੇ ਕੋਲ ਰਿਹਾ ਕਰ ਆਣ ਕੇ। ਮੈਂ ਨਹੀਂ ਜਾਂਦੀ ਹੈਗੀ, ਮੈਂ ਆਪਣੇ
ਅਸੀਂ ਦੇਖਿਆ ਜੰਗਲ ਵਾਂਗੂ ਬਣਿਆ ਪਿਆ ਵਾ ਇਹ, ਕਈ ਵਾਰੀ ਸੱਪ ਵਗੈਰਾ ਨਿਕਲਦੇ ਹੋਣਗੇ ਇੱਥੇ ਕਦੀ?
ਹਾਂਜੀ, ਨਿਕਲਦੇ ਆ, ਬਰਮੀ ਆ ਕੋਲ, ਉੱਥੇ ਰਹਿੰਦੇ ਆ ਸੱਪ।
ਹਾਂਜੀ, ਸਾਨੂੰ ਕੁਛ ਨਹੀਂ ਕਹਿੰਦੇ ਹੈਗੇ ਤੇ ਪਰ ਰਹਿੰਦੇ ਹੈਗੇ ਆ ਸੱਪ।
ਤੇ ਮੈਨੂੰ ਇਹ ਦੱਸੋ ਵੀ ਇਹ ਜਿਹੜੇ ਥੰਮੀਆਂ ਦਿੱਤੀਆਂ ਗਈਆਂ ਵਾ ਉੱਤੇ ਘਰ ਉੱਤੇ, ਇਹ ਥੰਮੀਆਂ ਜਿਹੜੀਆਂ ਵਾ, ਕਿੰਨਾ ਕੁ ਨੁਕਸਾਨ ਹੋ ਗਿਆ? ਛੱਤ ਕਿਹੜੇ ਵੇਲੇ ਡਿੱਗ ਸਕਦੀ ਜਿਹੜੀ ਇੱਥੋਂ ਦੀ?
ਹਾਂਜੀ, ਸਾਰੀ ਡਿੱਗਣ ਵਾਲੀ ਆ, ਹਿੱਲੀ ਪਈ ਆ ਛੱਤ, ਤੇੜਾਂ ਆਈਆਂ ਆਲੇ ਦੁਆਲੇ ਸਭ ਦੀਆਂ। ਤੇ ਇਸ ਕਰਕੇ ਮੈਂ ਬਾਹਰ ਬੈਠੀ ਕੁੱਲੀ ਦੇ ਵਿੱਚ।
ਅੱਛਾ।
ਬਾਹਰ ਕੁੱਲੀ 'ਚ ਬੈਠੀ ਆ ਤੇ ਉਹ 40 ਰੁਪਏ ਕਿਰਾਇਆ ਲੈਂਦੇ ਜਿਹਨਾਂ ਨੇ ਥੰਮੀਆਂ ਦਿੱਤੀਆਂ ਆ। ਹਾਂਜੀ, ਉਹ ਥੰਮੀਆਂ ਦਿੱਤੀਆਂ ਆ ਘਰ ਦੇ ਵਿੱਚ।
ਤੇ ਮੈਨੂੰ ਇਸ ਵੀ ਰੋਟੀ ਪਾਣੀ ਵਾਸਤੇ ਅਸੀਂ ਦੇਖਿਆ ਤੁਸੀਂ ਬਾਲਣ ਰੱਖਿਆ ਵਾ, ਕੋਈ ਇੰਤਜ਼ਾਮ ਕੀਤਾ ਕਿਸ ਪਰ ਗੈਸ ਚੁੱਲ੍ਹੇ ਦਾ ਕਿ ਜਾਂ ਬਾਲਣ ਦਾ ਰੋਟੀ ਉੱਥੇ ਤਿਆਰ ਕਰਦੇ ਤੁਸੀਂ?
ਨਹੀਂ ਜੀ, ਬਾਲਣ ਤੇ ਹੀ ਰੋਟੀ ਪਕਾਉਂਦੀ ਆ। ਨਿੱਕਾ ਜਿਹਾ ਕੋਈ ਗੈਸ ਆ ਲਿਆ ਕਿਸ ਤੋਂ, ਤੇ ਆ ਬਾਲਣ ਨਾਲ ਹੀ ਰੋਟੀ ਪਕਾਉਂਦੀ ਮੈਂ। ਹਾਂਜੀ, ਬਾਲਣ ਹੀ ਇੱਥੇ ਚੁੱਕ ਚੁੱਕ ਕੇ ਤੇ ਰੱਖ ਲੈਂਦੀ ਇੱਥੇ ਤੇ ਬਾਲਣ ਦਾ ਹੀ ਗੱਲ।
ਲੱਗਦਾ ਨਹੀਂ ਜੇ ਅੱਜ ਤੁਹਾਡਾ ਪੁੱਤਰ ਹੁੰਦਾ, ਤੁਹਾਨੂੰ ਇਸ ਤਰ੍ਹਾਂ ਕਿਸੇ ਅਗਾੜੀ ਹੱਥ ਨਾ ਅੱਡਣੇ ਪੈਂਦੇ, ਅੱਜ ਕਿਸੇ ਅਗਾੜੀ ਮਦਦ ਨਾ ਮੰਗਣੀ ਪੈਂਦੀ?
ਮੈਂ ਕੁਝ ਕਹਿ ਨਹੀਂ ਸਕਦੀ। ਮੇਰਾ ਬੱਚਾ ਹੁੰਦਾ ਤੇ ਮੈਂ ਬੱਚੇ ਨੂੰ ਤੇ ਕੀ ਕਰਦੀ, ਮੈਂ ਤਾਂ ਬੈਠੀ ਜੰਗਲ ਦੇ ਵਿੱਚ। ਇਹ ਤਾਂ ਦੱਸਾਂ, ਮੈਨੂੰ ਹਨੇਰੀਆਂ ਆਉਂਦੀਆਂ, ਮੈਂ ਆਪਣਾ ਕਰਦੀ ਤਾਂ ਦੀ। ਮੈਂ ਬਹੁਤ ਬੁਰੇ ਹਾਲਤਾਂ 'ਚ ਹਾਂ, ਮੈਂ ਕੀ ਦੱਸਾਂ ਤੁਹਾਨੂੰ, ਮੇਰੀ ਮਦਦ ਕੀਤੀ ਜਾਵੇ, ਮੈਂ ਗਰੀਬਣੀ ਹੈਗੀ ਹਾਂ।
ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ? ਕੀ ਹੋਣਾ ਚਾਹੀਦਾ? ਘਰ ਛੱਤ ਪਾਉਣੀ ਚਾਹੀਦੀ ਆ, ਤੁਹਾਨੂੰ ਰਾਸ਼ਨ ਪਾਣੀ ਦੇਣਾ ਚਾਹੀਦਾ, ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਹੈ?
ਮੇਰੇ ਕਮਰੇ ਬਣਨੇ ਚਾਹੀਦੇ ਆ ਜੀ, ਸਾਰੇ ਢੱਠਣ ਡਏ ਆ ਤੇ ਬਸ ਮੈਨੂੰ ਖਰਚਾ ਮਿਲਣਾ ਚਾਹੀਦਾ। ਮੈਂ ਤਾਂ ਬਹੁਤ ਹਾਲਾਤ ਮਾੜੇ, ਮੇਰਾ ਬੱਚਾ ਅਜੇ ਛੋਟਾ, ਮੇਰੇ ਬੱਚੇ ਦਾ ਬੱਚਾ 10 ਕੁ ਸਾਲ ਦਾ ਹੈਗਾ ਆ।
ਹਾਂਜੀ। ਤੇ ਮੈਨੂੰ ਇਸ ਤੋਂ ਵੀ ਹੁਣ ਐਡਰੈਸ ਕੀ ਤੁਹਾਡਾ, ਪਤਾ ਕੀ ਇੱਥੋਂ ਦਾ, ਜੇਕਰ ਤੁਹਾਡੀ ਕਿਸੇ ਮਦਦ ਕਰਨੀ ਹੋਵੇ ਕਿਹੜੀ ਜਗ੍ਹਾ ਆ ਸਕਦਾ?
ਐਡਰੈਸ ਇੱਦਾਂ ਹੀ ਆ ਜੀ, ਬਾਬਾ ਬਕਾਲਾ ਤਹਿਸੀਲ ਲੱਗਦੀ ਆ ਤੇ ਜ਼ਿਲ੍ਹਾ ਅੰਮ੍ਰਿਤਸਰ ਆ ਤੇ ਚੁੱਲ੍ਹਾ ਚੌਂਕਾ ਢਾਬਾ ਆ ਇੱਥੇ। ਸਾਡੇ ਇੱਥੇ ਰਹਿ ਰਹੇ ਆ ਜਿਨ੍ਹਾਂ ਦਾ ਚੁੱਲ੍ਹਾ ਚੌਂਕਾ ਢਾਬਾ, ਚੁੱਲ੍ਹੇ ਚੌਂਕੇ ਢਾਬੇ ਤੇ ਪੁੱਛ ਕੇ ਬੰਦਾ ਆ ਸਕਦਾ ਵੀ ਅਸੀਂ ਰਹਿ ਰਹੇ ਹਾਂ ਰੇਲ ਵੱਲ, ਨੀਵੇਂ ਜਿਹੇ ਘਰ ਆ ਸਾਡੇ ਇੱਥੇ। ਹਾਂਜੀ, ਪੁਲ ਚੜ੍ਹਦੇ ਹੀ।
ਕਿਹੜਾ ਪੁਲ ਹੈ?
ਇਹ ਪੁਲ ਜੀ ਜਿਹੜੇ ਜਲੰਧਰ ਨੂੰ ਜਾਂਦਾ ਹੈਗਾ ਆ, ਉਹ ਚੜ੍ਹਦੇ ਹੀ, ਹਾਂਜੀ, ਉਹ ਸਾਡਾ ਰਸਤੇ ਦੇ ਵਿੱਚ ਹੀ ਘਰ ਆ। ਹਾਂਜੀ, ਤੇ ਚੁੱਲ੍ਹਾ ਚੌਂਕਾ ਢਾਬਾ ਆ। ਹਾਂਜੀ, ਸਾਡੇ ਕੋਲ ਸਾਹਮਣੇ।
ਬਿਲਕੁਲ, ਤੁਹਾਨੂੰ ਇੱਕ ਦਰਸ਼ਕੋ ਐਡਰੈਸ ਜ਼ਰੂਰ ਪਤਾ ਸਾਨੂੰ ਦੱਸ ਦਿੰਦੇ ਆ। ਅੰਮ੍ਰਿਤਸਰ ਵੱਲ ਜਦੋਂ ਆਈਏ ਤੇ ਬਿਆਸ ਵਾਲਾ ਪੁਲ ਜਦੋਂ ਚੜ੍ਹਦੇ ਆਂ ਹੀ ਖੱਬੇ ਹੱਥ ਮਾਤਾ ਦਾ ਘਰ ਆ, ਗੁਰਮੀਤ ਕੌਰ ਨਾਂ ਆ ਮਾਤਾ ਦਾ। ਬਹੁਤ ਨੀਵਾਂ ਵਾ, ਇੱਕ ਬੰਨੇ ਰੇਲਵੇ ਲਾਈਨਾਂ ਵਾ ਤੇ ਇੱਕ ਬੰਨੇ ਤੁਸੀਂ ਦੇਖਿਆ ਮਾਤਾ ਦੇ ਦੋ ਕਮਰੇ ਬਣੇ ਹੋਏ ਨੇ, ਬਿਲਕੁਲ ਢਹਿ ਢੇਰੀ ਹੋਏ ਪਏ ਨੇ। ਤੁਹਾਡੀ ਮਦਦ ਤੋਂ ਬਿਨਾਂ, ਤੁਹਾਡੇ ਸਾਥ ਤੋਂ ਬਿਨਾਂ ਇਹ ਜਿਹੜੇ ਨਹੀਂ ਹੋ ਸਕਦੇ। ਇਸ ਕਰਕੇ ਦਰਸ਼ਕੋ ਵੱਧ ਚੜ੍ਹ ਕੇ ਮਦਦ ਜ਼ਰੂਰ ਕਰਿਓ ਮਾਤਾ ਦੀ, ਹਾਲਾਤ ਇਸ ਤਰ੍ਹਾਂ ਦੇ ਨੇ। ਗੁਰਮੀਤ ਕੌਰ ਮਾਤਾ ਦਾ ਨਾਂ ਆ। ਤੇ ਹੁਣ ਗੱਲਬਾਤ ਕਰਾਂਗੇ ਸਮਾਜ ਸੇਵੀ ਸੁਖਰਾਜ ਸਿੰਘ ਸੋਹਲ, ਉਹ ਵੀ ਸਾਡੇ ਨਾਲ, ਜਿਨ੍ਹਾਂ ਨੇ ਅੱਜ ਸਾਨੂੰ ਪਰਿਵਾਰ ਦੇ ਨਾਲ ਮਿਲਾਇਆ। ਸੋਹਲ ਸਾਹਿਬ, ਕਿਸ ਤਰ੍ਹਾਂ ਪਰਿਵਾਰ ਦਾ ਪਤਾ ਲੱਗਾ? ਅਸੀਂ ਦੇਖਿਆ ਮਾਂ ਦੇ ਅੰਦਰ ਤੇ ਦਰਦ ਹੀ ਭਰਿਆ ਪਿਆ ਵਾ, ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ ਮਾਂ ਦੇ।
ਗਰੇਵਾਲ ਸਾਹਿਬ, ਪਹਿਲਾਂ ਤੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਤੁਸੀਂ ਅੱਜ ਸਿਹਤ ਤੋਂ ਢਿੱਲੇ ਹੋਣ ਕਰਕੇ ਜਦੋਂ ਪਰਿਵਾਰ ਬਾਰੇ ਮੈਂ ਤੁਹਾਡੇ ਨਾਲ ਦੱਸਿਆ ਤੇ ਤੁਸੀਂ ਕਿਹਾ ਵੀ ਕੋਈ ਚੱਕਰ ਨਹੀਂ ਆ, ਸੋ ਧੰਨਵਾਦ ਆ। ਸਾਡੇ ਨਾਲ ਜੀ ਦੋਸਤ ਨੇ ਖੰਨੇ ਤੋਂ, ਸਮਾਜ ਸੇਵੀ ਆ, ਬਹੁਤ ਵਧੀਆ, ਉਹਨਾਂ ਦਾ ਨਾਂ ਆ ਜਗਦੀਸ਼ ਸਿੰਘ ਆ, ਦੀਸ਼ਾ ਉਹਨਾਂ ਨੂੰ ਕਹਿੰਦੇ ਆ।
ਉਹਨਾਂ ਨੇ ਮੈਨੂੰ ਕਾਲ ਕੀਤੀ, ਹਾਲਾਤ ਦੱਸੇ ਤੇ ਮੈਂ ਮਨ ਫਿਰ ਪਰੇਸ਼ਾਨ ਹੋਇਆ ਵੀ ਜੇਕਰ ਸਾਡੇ ਆਵਾਜ਼ ਚੁੱਕਣ ਨਾਲ ਇਸ ਮਾਤਾ ਦੇ ਦੁੱਖ ਦੂਰ ਹੁੰਦੇ ਆ, ਕਿਉਂਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਸੋ ਜਿਵੇਂ ਅਸੀਂ ਇਹਨਾਂ ਗੱਲਾਂ ਤੇ ਪਹਿਰਾ ਦਿੰਦੇ ਹੋਏ ਕਿ ਜੇਕਰ ਤੁਹਾਡੇ ਚੈਨਲ ਰਾਹੀਂ ਸਾਡੀ ਜਿਹੜੀ ਆਵਾਜ਼ ਆ ਬੀਬੀ ਦੇ ਦੁੱਖ ਦੂਰ ਕਰ ਸਕਦੀ, ਕਿਉਂਕਿ ਸਾਡੇ ਬਹੁਤ ਇਹੋ ਜਿਹੇ ਸੱਜਣ ਬੈਠੇ ਆ ਜਿਹੜੇ ਕਰੋੜਾਂ ਰੁਪਈਆ ਅਨਾਉਂਸ ਕਰ ਰਹੇ ਆ, 10 ਪਿੰਡ ਗੋਦ ਲੈ ਰਹੇ ਆ, ਕੋਈ 5 ਕਰੋੜ, ਕੋਈ ਕਿਸਾਨਾਂ ਨੂੰ ਪੈਲੀ ਵਾਹੁਣ ਵਾਸਤੇ, ਜਿਵੇਂ ਮਨਕੀਰਤ ਔਲਖ ਆ, ਉਹਦੀ ਟੀਮ ਰਲ ਕੇ ਕੈਨੇਡਾ ਅਮਰੀਕਾ ਤੋਂ ਟਰੈਕਟਰ ਜਿਹੜੇ ਕਿਸਾਨਾਂ ਨੂੰ, ਛੋਟੇ ਕਿਸਾਨਾਂ ਨੂੰ ਟਰੈਕਟਰ ਪੈਲੀ ਵਾਹੁਣ ਵਾਸਤੇ ਦੇ ਰਹੇ ਆ। ਸੋ ਉਸੇ ਤਰ੍ਹਾਂ ਮੈਂ ਇਹ ਅਪੀਲ ਕਰਦਾ ਕਿ ਅਸੀਂ ਸਾਰੇ ਲੋਕਾਂ ਦੇ ਦੁੱਖ ਦੂਰ ਨਹੀਂ ਕਰ ਸਕਦੇ, ਪਰ ਜੇਕਰ ਅਸੀਂ ਸਾਰੇ ਰਲ ਕੇ ਇਹ ਪ੍ਰਣ ਲਈਏ, ਫਿਰ ਅਸੀਂ ਇੱਕ ਇੱਕ ਪਰਿਵਾਰ ਨੂੰ ਜ਼ਰੂਰ ਕਿਤੇ ਨਾ ਕਿਤੇ ਰਾਹਤ ਜਿਹੜੀ ਉਹ ਪਹੁੰਚਾ ਸਕਦੇ ਹਾਂ। ਸੋ ਇਹ ਮਾਤਾ ਦੇ ਹਾਲਾਤ ਵੇਖੋ ਕਿੱਦਾਂ ਦੇ ਆ ਕਿ ਨਰਕ ਤੇ ਸਵਰਗ ਆ, ਪਰ ਇਹ ਜੀਂਦੇ ਜੀ ਨਰਕ ਭੋਗ ਰਹੀ ਆ। ਮਾਤਾ ਦੇ ਗੋਡੇ ਸੁੱਜੇ ਆ, ਕਮਰੇ ਦੇ ਥੱਲੇ ਜਿਹੜੀਆਂ ਉਹ ਛੱਤ ਦੇ ਥੱਲੇ ਬੱਲੀਆਂ ਦਿੱਤੀਆਂ, ਬੁਰੇ ਹਾਲਾਤ ਆ, ਕਿਤੇ ਉੱਠ ਕੇ ਇਹ ਚੱਜ ਨਾਲ ਪਾਣੀ ਵੀ ਨਹੀਂ ਫੜ ਸਕਦੀ, ਇੱਥੋਂ ਉੱਪਰ ਨੂੰ ਨਹੀਂ ਚੜ੍ਹ ਸਕਦੀ। ਸੋ ਦਾਨੀ ਸੱਜਣਾਂ ਨੂੰ ਅਪੀਲ ਆ ਸਾਡੀ ਹੱਥ ਜੋੜ ਕੇ ਕਿ ਆਓ ਇਹੋ ਜਿਹੇ ਜਿਹੜੇ ਪਰਿਵਾਰ ਆ, ਕਿਉਂਕਿ ਸ੍ਰੀ ਅੰਮ੍ਰਿਤਸਰ ਸਾਹਿਬ ਦਿਹਾਤੀ ਦਾ ਹਲਕਾ ਆ ਬਾਬਾ ਬਕਾਲਾ ਸਾਹਿਬ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਸੋ ਜਦੋਂ ਆਪਾਂ ਜਲੰਧਰ ਰੋਡ ਤੇ ਅੰਮ੍ਰਿਤਸਰ ਤੋਂ ਜਲੰਧਰ ਵੱਲ ਨੂੰ ਜਾਂਦੇ ਆ ਤੇ ਬਿਆਸ ਵਾਲਾ ਪੁਲ ਚੜ੍ਹਨ ਤੋਂ ਪਹਿਲਾਂ ਇੱਕ ਛੋਟਾ ਪੁਲ ਆ, ਚੜ੍ਹਦਿਆਂ ਹੀ ਖੱਬੇ ਹੱਥ ਉਤਰ ਜਾਣਾ ਆ। ਸੋ ਮਾਤਾ ਦੀ ਜਿਹੜੀ ਆ ਉਹ ਮਦਦ ਕਰੋ, ਰਲ ਮਿਲ ਕੇ ਜਿਹੜੀ ਆਪਾਂ ਮਦਦ ਕਰੀਏ, ਕਿਉਂਕਿ ਆਪਾਂ ਜੇਕਰ ਇਕੱਠੇ ਹੋ ਕੇ, ਕਿਉਂਕਿ ਏਕਤਾ ਵਿੱਚ ਬਲ ਹੁੰਦਾ ਆ। ਹੁਣ ਦਾਨ ਦੀ ਦਿਸ਼ਾ ਜਿਹੜੀ ਆ ਕਿ ਆਪਾਂ ਉੱਥੇ ਹੀ ਬਾਰ-ਬਾਰ ਦਾਨ ਕਰੀ ਜਾਂਦੇ ਆ, ਜਿਹੜੀਆਂ ਚੀਜ਼ਾਂ ਸੈਲੀਬ੍ਰਿਟੀ ਦੇ ਰਾਹੀਂ ਹੋ ਕੇ ਜਾਂਦੀਆਂ ਵਾ, ਉਹ ਬਹੁਤ ਉੱਥੇ ਸਮਾਨ ਇਕੱਠਾ ਹੋਇਆ ਪਿਆ। ਚਾਹੇ ਉਹ ਹੁਣ ਮੈਂ ਵੀਡੀਓ ਵੇਖ ਰਿਹਾ ਸੀ ਆਪਣੇ ਜਿਹੜੇ ਪਹਿਲਾਂ ਉਹ ਖਾਲਸਾ ਏਡ 'ਚ ਸਾਡਾ ਛੋਟਾ ਵੀਰ ਕੰਮ ਕਰਦਾ ਰਿਹਾ ਅਮਰਪ੍ਰੀਤ ਸਿੰਘ, ਉਹਦੀ ਮੈਂ ਰਾਤੀ ਇੰਟਰਵਿਊ ਵੇਖ ਰਿਹਾ ਕਿ ਜਿਹੜੇ ਇਹ ਟਰੈਕਟਰ ਆ, ਇਹ ਅਸੀਂ ਕਿਸਾਨਾਂ ਨੂੰ ਦਾਨ ਨਹੀਂ ਦਿੱਤੇ, ਇਹ ਟਰੈਕਟਰ ਜਿਹੜੇ ਆ ਅਸੀਂ ਕਿਸਾਨਾਂ ਨੂੰ ਵਰਤਣ ਵਾਸਤੇ ਦਿੱਤੇ ਆ, ਟਰਸਟ ਦੇ ਨਾਂ ਤੇ ਆ। ਇਹ ਜਿਹੜੇ ਟਰੈਕਟਰ ਆ ਕਿਸਾਨਾਂ ਨੂੰ ਅਸੀਂ ਡੀਜ਼ਲ ਪਾ ਕੇ ਦੇਵਾਂਗੇ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ, ਤੇ ਫਿਰ ਉਹ ਆਪਣੀਆਂ 2-2 4-4 ਕਿੱਲੇ ਸੈੱਟ ਕਰਕੇ ਤੇ ਫਿਰ ਟਰੈਕਟਰ ਜਿਹੜੇ ਉਹ ਟਰਸਟ ਦੇ ਕੋਲ ਵਾਪਸ ਕੀਤੇ ਜਾਣਗੇ। ਉੱਥੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੇਕਰ ਆਪਾਂ ਇੱਕ ਟਰੈਕਟਰ ਕੋਈ 10-15 ਲੱਖ ਦਾ, ਜਿੰਨੀ ਵੀ ਕੀਮਤ ਦੇ ਅਲੱਗ-ਅਲੱਗ ਕੰਪਨੀਆਂ ਦੇ ਆ, ਉਹਨਾਂ ਦੇ ਵਿੱਚੋਂ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਕੱਢ ਕੇ ਇਹੋ ਜਿਹੇ ਜਿਹੜੇ ਬਿਲਕੁਲ ਹਾਸ਼ੀਏ ਤੇ ਆ, ਮੈਂ ਜਿੰਨਾ ਮਤਲਬ ਹੱਥ ਬੰਨ੍ਹ ਬੰਨ੍ਹ ਕੇ ਬੇਨਤੀ ਕਰਾਂ ਓਨੀ ਘੱਟ ਆ ਕਿ ਇਹੋ ਜਿਹੀ ਜਿਹੜੀ ਬਜ਼ੁਰਗ ਮਾਤਾ ਜਿਹਦਾ ਸਰਵਣ ਪੁੱਤ ਜੇਕਰ ਉਹ ਜੀਂਦਾ ਹੁੰਦਾ ਤੇ ਇਦਾਂ ਦੇ ਹਾਲਾਤ ਨਾ ਹੁੰਦੇ। ਉਹ ਸਮੇਂ ਤੋਂ ਪਹਿਲਾਂ ਐਕਸੀਡੈਂਟ ਹੋਣ ਕਰਕੇ ਦੁਨੀਆ ਤੋਂ ਚਲਾ ਗਿਆ ਤੇ ਮਾਤਾ ਹੁਣ ਰੋਂਦੀ ਰੋਂਦੀ ਦੱਸ ਰਹੀ ਸੀ ਕਿ ਮੇਰਾ ਜਿਹੜਾ ਪੁੱਤ ਆ ਉਹਦੇ ਇਹ ਲਫ਼ਜ਼ ਸੀ ਕਿ ਮਾਂ ਤੂੰ ਵਧੀਆ ਕੱਪੜੇ ਪਾਉਣੇ, ਵਧੀਆ ਖਾਣਾ ਖਾਣਾ, ਮੇਰੇ ਹੁੰਦਿਆਂ ਤੂੰ ਚਿੰਤਾ ਨਹੀਂ ਕਰਨੀ, ਕਿਉਂਕਿ ਇਸ ਮਾਤਾ ਦਾ ਜਿਹੜਾ ਪਤੀ ਆ ਉਹ ਵੀ ਬਹੁਤ ਸਾਲ ਪਹਿਲਾਂ ਗੁਜ਼ਰ ਚੁੱਕਾ। ਉਸ ਤੋਂ ਬਾਅਦ ਫਿਰ ਵੱਡਾ ਦੁੱਖ ਕਿ ਇਕਲੌਤਾ ਪੁੱਤ ਉਹ ਵੀ ਦੁਨੀਆ ਤੋਂ ਅੱਜ ਤੋਂ 9 ਸਾਲ ਪਹਿਲਾਂ ਜਿਹੜਾ ਉਹ ਚਲਾ ਗਿਆ। ਸੋ ਅਪੀਲ ਆ, ਹੱਥ ਬੰਨ੍ਹ ਕੇ ਬੇਨਤੀ ਆ ਕਿ ਇੱਥੇ ਮਾਤਾ ਦੀ ਜਿਹੜੀ ਮਦਦ ਕਰੀਏ, ਮਾਤਾ ਨੂੰ ਜਿਹੜਾ ਉਹ ਛੱਤ ਪੈ ਜੇ, ਲੈਂਟਰ ਪੈ ਜੇ ਤੇ ਮਾਤਾ ਨੂੰ ਕੁਝ ਨਾਲ ਕੋਈ ਸੱਜਣ ਆਣ ਕੇ ਕੋਈ 10-20 ਹਜ਼ਾਰ ਦੀ ਮਦਦ ਕਰੇ ਕਿ ਮਾਤਾ ਦਾ ਜਿਹੜਾ ਕੋਈ ਦਵਾ ਦਾਰੂ ਦਾ ਘਰੇਲੂ ਖਰਚਾ ਜਿਹੜਾ ਉਹ ਵਧੀਆ ਢੰਗ ਨਾਲ ਚੱਲ ਸਕੇ ਤੇ ਮਾਤਾ ਜਿਹੜੀ ਆ ਚੰਗੀ ਜ਼ਿੰਦਗੀ ਬਤੀਤ ਕਰੇ, ਜਿੰਨੇ ਵੀ ਸਾਹ ਆ ਇੱਥੋਂ ਇਹ ਨਰਕ ਭੋਗ ਕੇ ਨਾ ਜਾਵੇ। ਇੰਨੀ ਸਾਡੀ ਅਪੀਲ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਸੁਖਰਾਜ ਸਿੰਘ ਸੋਹਲ ਅਕਸਰ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਨੇ। ਇਸ ਮਾਂ ਦੇ ਅੱਜ ਪੁੱਤ ਬਣ ਕੇ ਆਏ ਨੇ ਅਤੇ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਆ ਵੀ ਭਾਈ ਜਿੰਨੇ ਜੋਗੇ ਹੈਗੇ ਜ਼ਰੂਰ ਮਦਦ ਕਰਿਓ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਇਸ ਮਾਂ ਦਾ ਘਰ ਨਹੀਂ ਬਣਨਾ। ਭਾਵੇਂ ਪੁੱਤ ਦੁਨੀਆ ਤੋਂ ਜਹਾਨ ਤੋਂ ਚਲ ਗਿਆ ਵਾ, ਪਰ ਤੁਸੀਂ ਪੁੱਤ ਬਣ ਕੇ ਆਉਣਾ ਭਾਈ, ਕਦੀ ਮਾਂ ਨੂੰ ਮਹਿਸੂਸ ਨਾ ਹੋਵੇ ਵੀ ਉਹਦਾ ਪੁੱਤ ਦੁਨੀਆ ਤੋਂ ਚਲ ਗਿਆ ਵਾ। ਤੇ ਵੱਧ ਤੋਂ ਵੱਧ ਜਿੰਨੀ ਸੇਵਾ ਕਰ ਸਕਦੇ ਹੋ ਜ਼ਰੂਰ ਸੇਵਾ ਕਰਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, RPD24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।